ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਸਾਹਿਬਜ਼ਾਦੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਵਾਸਤੇ ਇਹ ਰਿਸ਼ਤਾ ਪ੍ਰਵਾਨ ਕਰ ਲਿਆ। ਉਹ ਸਮਾਂ ਬਣਿਆ, ਸਤਿਗੁਰੂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਬਰਾਤ ਲੈ ਕੇ ਕਰਤਾਰਪੁਰ ਸਾਹਿਬ ਵੱਲ ਨੂੰ ਚਾਲੇ ਪਾਉਂਦੇ ਨੇ। ਮੈਂ ਇੱਥੇ ਇੱਕ ਬੇਨਤੀ ਕਰਦਾ, ਇੱਕ ਕਰਤਾਰਪੁਰ ਸਾਹਿਬ ਉਹ ਹੈ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਖੇਤੀ ਕੀਤੀ, ਔਰ ਦੂਸਰਾ ਕਰਤਾਰਪੁਰ ਸਾਹਿਬ ਜਲੰਧਰ ਜ਼ਿਲ੍ਹੇ ਦੇ ਵਿੱਚ ਉਹ ਨਗਰ ਹੈ ਜਿੱਥੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਵਿਆਹ ਹੁੰਦਾ ਹੈ। ਕਿਉਂਕਿ ਭਾਈ ਲਾਲ ਚੰਦ ਜੀ ਜਿਹੜੇ ਕਿ ਲਖਨੌਰ ਦੇ ਰਹਿਣ ਵਾਲੇ ਨੇ, ਲਖਨੌਰ ਦੇ ਰਹਿਣ ਵਾਲੇ ਨੇ, ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਵੀ ਇਸ ਲਖਨੌਰ ਦੇ ਵਿੱਚ ਗਏ ਸਨ। ਉਸੇ ਸਮੇਂ ਤੋਂ ਲੈ ਕੇ ਇਹ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਗੁਰੂ ਨਾਨਕ ਦੇ ਘਰ ਦੇ ਨਾਲ ਜੁੜਿਆ ਆ ਰਿਹਾ ਸੀ ਤੇ ਅੱਜ ਰਿਸ਼ਤੇਦਾਰੀ ਦੇ ਵਿੱਚ ਤਬਦੀਲ ਹੋਣ ਲੱਗਾ। ਸਤਿਕਾਰਯੋਗ ਮਾਤਾ ਗੁਜਰੀ ਜੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਉਂਦੇ ਨੇ ਨਾ, ਬਰਾਤ ਦੇ ਰੂਪ ਵਿੱਚ ਆਉਂਦੇ ਨੇ, ਤੇ ਉਸ ਵੇਲੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇਗ ਦੇ ਵੀ ਇੱਥੇ ਜੌਹਰ ਦਿਖਾਉਂਦੇ ਨੇ। ਤੇ ਮਾਤਾ ਗੁਜਰੀ ਜੀ ਜਿਨ੍ਹਾਂ ਦੀ ਉਮਰ ਬੇਸ਼ੱਕ ਉਸ ਵੇਲੇ ਬਹੁਤ ਛੋਟੀ ਹੈ, ਕਿਉਂਕਿ ਜਦੋਂ ਅਸੀਂ ਇਤਿਹਾਸ ਨੂੰ ਵਾਚਦੇ ਹਾਂ ਤਕਰੀਬਨ 8-9 ਸਾਲ ਦੇ ਕਰੀਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਉਮਰ ਬਣਦੀ ਹੈ ਤੇ 8-9 ਸਾਲ ਦੇ ਕਰੀਬ ਹੀ ਸਤਿਕਾਰਯੋਗ ਮਾਤਾ ਗੁਜਰੀ ਜੀ ਦੀ ਉਮਰ ਬਣਦੀ ਹੈ। ਤੇ ਚਲੋ ਉਸ ਵੇਲੇ ਦੀਆਂ ਜੋ ਵੀ ਰਵਾਇਤਾਂ ਸੀ ਉਹਦੇ ਮੁਤਾਬਕ ਜਿਵੇਂ ਸਮਾਜ ਦੇ ਵਿੱਚ ਕੋਈ ਵਰਤਾਰਾ ਚੱਲ ਰਿਹਾ ਸੀ, ਇਸ ਤਰ੍ਹਾਂ ਸ਼ਾਦੀ ਹੋ ਰਹੀ ਸੀ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਲਾਵਾਂ ਲਈਆਂ, ਜਿਹੜੀਆਂ ਕਿ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀਆਂ ਹੋਈਆਂ ਨੇ। ਇੱਕ ਬੇਦੀ ਤਿਆਰ ਕੀਤੀ ਗਈ, ਬੇਦੀ ਦੇ ਵਿੱਚ ਪੋਥੀ ਦਾ ਪ੍ਰਕਾਸ਼ ਕੀਤਾ ਗਿਆ, ਜਿਸ ਵਿੱਚੋਂ ਲਾਵਾਂ ਦੇ ਪਾਠ ਸਰਵਣ ਕਰਵਾਏ ਗਏ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਗ੍ਰਹਿਸਤੀ ਜੀਵਨ ਆਰੰਭ ਕੀਤਾ। ਤੇ ਪਿਆਰਿਓ, ਪਰ ਇੱਕ ਗੱਲ ਚੇਤੇ ਰੱਖਿਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਭਾਵੇਂ ਅੱਜ ਸ਼ਾਦੀ ਸੀ ਨਹੀਂ, ਆਪਾਂ ਆਮ ਤੌਰ ਤੇ ਵੇਖਦੇ ਹਾਂ ਕਿ ਜਿਹੜੇ ਸੰਸਾਰੀ ਲੋਕ ਨੇ ਉਹ ਬੜੇ ਖੁਸ਼ ਹੁੰਦੇ ਨੇ, ਲੇਕਿਨ ਸਤਿਗੁਰੂ ਪਾਤਸ਼ਾਹ ਜੀ ਦੇ ਚਿਹਰੇ ਦੇ ਉੱਪਰ ਨਾ ਤੇ ਕੋਈ ਖੁਸ਼ੀ ਹੈ ਤੇ ਨਾ ਕੋਈ ਗਮੀ ਹੈ। ਇੱਕ ਰਸ ਜਿਸ ਤਰ੍ਹਾਂ ਪਹਿਲਾਂ ਰਹਿੰਦੇ ਨੇ ਉਸੇ ਤਰ੍ਹਾਂ ਬੜੇ ਪਿਆਰ ਦੇ ਵਿੱਚ ਉਸੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਯਾਦ ਵਿੱਚ ਜੁੜੇ ਹੋਏ ਤੇ ਨੇਤਰ ਸਤਿਗੁਰੂ ਪਾਤਸ਼ਾਹ ਜੀ ਦੇ ਉਸੇ ਤਰ੍ਹਾਂ ਝੁਕੇ ਹੋਏ ਨੇ। ਸੋ ਰਹੋ ਵਿਚਾਰ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਵਿਆਹ ਤੋਂ ਬਾਅਦ ਜਦੋਂ ਬਰਾਤ ਦੀ ਰਵਾਨਗੀ ਹੋਣ ਲੱਗੀ ਤੇ ਉਸ ਵੇਲੇ ਭਾਈ ਲਾਲ ਚੰਦ ਜਿਹੜੇ ਕਿ ਮਾਤਾ ਗੁਜਰੀ ਜੀ ਦੇ ਸਤਿਕਾਰਯੋਗ ਪਿਤਾ ਜੀ ਨੇ, ਤੇ ਉਹ ਆ ਕੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਹੱਥ ਜੋੜ ਕੇ ਨਮਸਕਾਰ ਕਰਨ ਲੱਗੇ। ਸਤਿਗੁਰੂ ਪਾਤਸ਼ਾਹ ਜੀ ਨੇ ਘੁੱਟ ਕੇ ਗਲਵੱਕੜੀ ਵਿੱਚ ਲੈਂਦਿਆਂ ਹੋਇਆਂ ਆਖਿਆ, ਸੱਜਣਾ, ਤੇਰੀ ਇਹ ਥਾਂ ਨਹੀਂ ਹੈ, ਤੇਰੀ ਥਾਂ ਸਾਡੇ ਹਿਰਦੇ ਦੇ ਵਿੱਚ ਹੈ, ਇਸ ਕਰਕੇ ਤੈਨੂੰ ਸਾਡੇ ਕਲਾਵੇ ਵਿੱਚ ਆਉਣਾ ਪਏਗਾ। ਸਤਿਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਲਾਵੇ ਵਿੱਚ ਲਿਆ, ਬੜਾ ਪਿਆਰ ਦਿੱਤਾ ਤੇ ਨਾਲ ਹੀ ਲਾਲ ਚੰਦ ਕਹਿਣ ਲੱਗਿਆ, ਪਾਤਸ਼ਾਹ, ਮੈਂ ਗਰੀਬ ਹੈ, ਮੈਂ ਤੁਹਾਡੀ ਕੋਈ ਟਹਿਲ ਸੇਵਾ ਨਹੀਂ ਕਰ ਸਕਿਆ ਤੇ ਮੈਂ ਆਪਣੀ ਧੀ ਨੂੰ ਜੋ ਕੁਝ ਦੇਣਾ ਚਾਹੁੰਦਾ ਸੀ, ਉਹ ਗਰੀਬੀ ਦੇ ਕਾਰਨ ਨਹੀਂ ਦੇ ਸਕਿਆ। ਕਿਰਪਾ ਕਰਕੇ ਮੇਰੀ ਇੰਨੀ ਕੁ ਸੇਵਾ ਪ੍ਰਵਾਨ ਕਰ ਲਿਓ। ਉਸ ਵੇਲੇ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਜਿਹੜੀ ਗੱਲ ਆਖੀ, ਅਸੀਂ ਸਾਰੇ ਧੀਆਂ ਪੁੱਤਰਾਂ ਵਾਲੇ ਹਾਂ, ਮੈਨੂੰ ਖਿਮਾ ਕਰਿਓ, ਜਦੋਂ ਅਸੀਂ ਆਪਣੇ ਬੱਚੇ ਬੱਚੀਆਂ ਦੇ ਵਿਆਹ ਸ਼ਾਦੀਆਂ ਤੈਅ ਕਰਦੇ ਹਾਂ ਨਾ, ਵਿਆਹ ਸ਼ਾਦੀਆਂ ਤੈਅ ਕਰਨ ਤੋਂ ਪਹਿਲਾਂ ਸਾਡੇ ਸੌਦੇ ਤੈਅ ਹੋ ਜਾਂਦੇ ਨੇ। ਕਿੰਨਾ ਦਾਜ ਦੇਣਾ ਹੈ, ਕੀ ਦੇਣਾ ਤੇ ਕੀ ਲੈਣਾ ਹੈ, ਇਹ ਸਾਰਾ ਕੁਝ ਤੈਅ ਹੋ ਜਾਂਦਾ ਹੈ। ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਜਦੋਂ ਸ਼ਾਦੀ ਹੁੰਦੀ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਲਾਲ ਚੰਦ ਕਹਿਣ ਲੱਗਿਆ, ਪਾਤਸ਼ਾਹ, ਮੈਂ ਕੁਝ ਦੇ ਨਹੀਂ ਸਕਿਆ। ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ, ਉਹ ਭਲਿਆ, ਤੂੰ ਦੇ ਕਿਉਂ ਨਹੀਂ ਸਕਿਆ? ਤੂੰ ਤੇ ਇੱਕ ਉਹ ਅਮੋਲਕ ਵਸਤੂ ਦਿੱਤੀ ਹੈ ਜਿਹੜਾ ਤੇਰੇ ਜਿਗਰ ਦਾ ਟੁਕੜਾ ਹੈ, ਤੂੰ ਉਹ ਅਮੋਲਕ ਵਸਤੂ ਦਿੱਤੀ ਹੈ। ਤੇ ਮੈਂ ਨਾਲ ਤੈਨੂੰ ਇਹ ਵੀ ਦੱਸ ਦੇਵਾਂ ਕਿ ਇਸ ਬੱਚੀ ਦੀ ਕੁੱਖ ਤੋਂ ਇੱਕ ਐਸੇ ਮਹਾਨ ਸੂਰਬੀਰ ਯੋਧੇ ਨੇ ਜਨਮ ਲੈਣਾ ਹੈ, ਅਵਤਾਰ ਲੈਣਾ ਹੈ, ਜਿਹਨੂੰ ਦੁਨੀਆ ਝੁਕ ਝੁਕ ਕੇ ਸਲਾਮਾਂ ਕਰਿਆ ਕਰੇਗੀ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਇੰਨੀ ਬੇਨਤੀ ਪ੍ਰਵਾਨ ਕਰਿਓ, ਬਾਕੀ ਕੱਲ੍ਹ ਦੀ ਵਿਚਾਰ ਦੇ ਵਿੱਚ ਆਪ ਦੇ ਨਾਲ ਸਾਂਝਾ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।